ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਆਪਣਾ ਇੱਕ ਹੋਰ ਨਵਾਂ vlog। ਤੇ ਮੈਂ ਪਹਿਲਾਂ ਸਵੇਰੇ ਸਵੇਰੇ ਮਨਵੀਰ ਨਾਲ ਚੱਲ ਜਾਂਦੀ ਹੁੰਦੀ ਹਾਂ ਧਾਰ ਕੱਢਣ। ਧਾਰ ਕੱਢ ਕੇ ਸਾਰਾ ਗੋਹਾ ਇੱਕ ਸਾਈਡ ਤੇ ਕਰਕੇ, ਝਾੜੂ ਲਵਾ ਕੇ ਫਿਰ ਆ ਜਾਂਦੇ ਹੁੰਦੇ ਅਸੀਂ ਘਰੇ। ਤੇ ਘਰ ਆ ਕੇ ਜੋ ਖਾਣਾ ਪੀਣਾ ਖਾ ਕੇ ਤਾਂ ਫਿਰ ਮੈਂ ਲੱਗੀ ਸੀ ਸਫਾਈ ਕਰਨ। ਤੇ ਇੱਥੇ ਬਾਲੂੰਗੀ ਸਭ ਤੋਂ ਪਹਿਲਾਂ ਮੈਂ ਇੱਥੇ ਸਫਾਈ ਕਰਕੇ ਚੁੱਲ੍ਹਾ, ਕਿਉਂਕਿ ਗਾਂ ਵਾਸਤੇ ਆਪਾਂ ਜਿਹੜਾ ਬਣਾਈਦਾ ਦਲੀਆ ਉਹ ਟਾਈਮ ਨਾਲ ਹੀ ਰੱਖ ਦਈਏ ਤੇ ਫਿਰ ਬਣ ਜਾਂਦਾ। ਫਿਰ ਜਦ ਤੱਕ ਤਿੰਨ ਵਜੇ ਪਾਉਣਾ ਹੁੰਦਾ ਤੇ ਉਹ ਠੰਡਾ ਹੋ ਜਾਂਦਾ, ਜੇ ਸਾਰਾ ਦਿਨ ਰਿੱਝਦਾ ਰਹੇ ਫਿਰ ਉਹ ਠੰਡਾ ਨਹੀਂ ਹੁੰਦਾ। ਤੇ ਸੋ ਇੱਥੇ ਉਹਨੂੰ ਕੀ ਕਹੀਦਾ, ਮੈਂ ਚੁੱਲ੍ਹੇ ਲਾਗੇ ਸਾਫ਼ ਸਫਾਈ ਕਰ ਦਿੱਤੀ ਸੀਗੀ। ਤਾਂ ਇਹ ਮੈਂ ਮੇਰੀ ਆਦਤ ਹੀ ਹੈ, ਜਦੋਂ ਮੈਂ ਚੁੱਲ੍ਹਾ ਬਾਲਣਾ ਹੁੰਦਾ ਪਹਿਲਾਂ ਉਹਦੇ ਆਸੇ ਪਾਸਿਓਂ ਸਾਫ਼ ਸਫਾਈ ਕਰਦੀ ਹੁੰਦੀ ਹਾਂ, ਤਾਂ ਫਿਰ ਚੁੱਲ੍ਹਾ ਜਿਹੜਾ ਉਹ ਬਾਲਦੀ ਹੁੰਦੀ ਹਾਂ। ਤੇ ਇੱਥੇ ਮੈਂ ਬਾਲ ਲਿਆ ਚੁੱਲ੍ਹਾ। ਡਾਕਟਰ ਨੇ ਮੈਨੂੰ ਚੁੱਲ੍ਹਾ ਬਾਲਣੋਂ ਮਨਾ ਕੀਤਾ ਕਿਉਂਕਿ ਮੈਨੂੰ ਉਹ ਜਿਹੜੀ ਖਾਂਸੀ ਆਉਂਦੀ ਸੀਗੀ ਉਹਦਾ ਕਰਕੇ, ਪਰ ਹੁਣ ਮੈਨੂੰ ਕਾਫੀ ਰਿਲੀਫ ਆ ਜਿਹੜੀ ਮੈਡੀਸਿਨ ਮੈਂ ਖਾਂਦੀ ਹਾਂ। ਤੇ ਉਹ ਕਹਿੰਦੇ ਸੀ ਚੁੱਲ੍ਹਾ ਬਾਲ ਸਕਦੇ ਆ ਤੁਸੀਂ, ਪਰ ਇਹਦਾ ਜਿੱਦਾਂ ਜ਼ਿਆਦਾ ਧੂੰਆਂ ਵਗੈਰਾ ਨਿਕਲਦਾ, ਸਮੋਕ, ਵੀ ਤੁਸੀਂ ਉਦੋਂ ਲਾਗੇ ਇਹਦੇ ਨਹੀਂ ਹੋਣਾ। ਤਾਂ ਸੋ ਮੈਂ ਇੱਕੋ ਵਾਰੀ ਚੁੱਲ੍ਹਾ ਬਾਲ ਦਿੰਦੀ ਹੁੰਦੀ, ਤਾਂ ਫਿਰ ਜਿਹੜਾ ਦਲੀਆ ਉੱਤੇ ਹੌਲੀ ਹੌਲੀ ਅੱਗ ਬਲਦੀ ਜਾਂਦੀ ਆ ਤੇ ਰਿੱਝਦਾ ਰਹਿੰਦਾ। ਮੈਂ ਬਾਰ-ਬਾਰ ਉਹਨੂੰ ਕੀ ਕਹੀਦਾ, ਜ਼ਿਆਦਾ ਚੁੱਲ੍ਹੇ ਦੇ ਲਾਗੇ ਜਿੱਦਾਂ ਨਹੀਂ ਬਹਿੰਦੀ, ਬਾਲ ਕੇ ਸਾਈਡ 'ਤੇ ਰਹੀਦਾ, ਬਸ ਦੇਖਦੇ ਰਹੀਦਾ ਵੀ ਬਲ ਗਈ ਅੱਗ ਜਾਂ ਬਲਦੀ ਆ ਅੱਗ। ਚਲੋ ਜੀ, ਆਪਾਂ ਚੁੱਲ੍ਹਾ ਦਿੱਤਾ ਬਾਲ ਤੇ ਹੁਣ ਮੈਂ ਰੱਖ ਦੂੰਗੀ ਇਹ ਵਾਲਾ ਪਤੀਲਾ ਵੰਡ ਵਾਲਾ, ਮਤਲਬ ਕਿ ਦਲੀਏ ਵਾਲਾ, ਤੇ ਦਲੀਏ ਵਾਲੀ ਆ ਬਾਲਟੀ। ਇਹ ਦੋਨੇ ਐਸੇ ਕੰਮਾਂ ਲਈ ਆਪਾਂ ਭਾਂਡੇ ਲਾਏ ਹੋਏ ਆ। ਤੇ ਹੁਣ ਜਦੋਂ ਬਾਲਟੀ ਹੋ ਜੂਗੀ ਅੱਧੀ ਕੁ ਭਰ ਕੇ, ਤਾਂ ਫਿਰ ਮੈਂ ਇਹਦੇ ਵਿੱਚ ਪਾ ਦੂੰਗੀ ਭਾਂਡੇ ਦੇ ਵਿੱਚ ਇਸ ਪਾਣੀ ਨੂੰ। ਤੇ ਵੀਡੀਓ ਮੈਂ ਫੋਰਵਰਡ ਚਲਾ ਦਿੱਤੀ ਸੀਗੀ ਕਿਉਂਕਿ ਵੈਸੇ ਵੀਡੀਓ ਜਿਹੜੀ ਉਹ ਕਾਫੀ ਫਿਰ ਲੰਬੀ ਹੋ ਜਾਂਦੀ ਆ। ਤੇ ਇਹ ਇੱਕ ਕੱਪ ਮੈਂ ਪਾ ਦਿੱਤਾ ਜਿਹੜਾ ਆਪਾਂ ਚੋਕਰ ਬਣਾਇਆ ਹੋਇਆ ਵਾ ਗਾਂ ਵਾਸਤੇ। ਇਹਦੇ ਵਿੱਚ ਆਪਾਂ ਕਣਕ ਹੋ ਗਈ, ਚੌਲ ਹੋ ਗਏ, ਸੋਇਆਬੀਨ ਹੋ ਗਈ, ਤੇ ਇਸ ਇਹ ਮੈਂ ਪਾ ਦਿੱਤੀ ਇੱਕ ਗੁੜ ਦੀ ਪੇਸੀ, ਤੇ ਇਹ ਪਾ ਦੇਣੀ ਆ ਦੋ ਮੁੱਠਾਂ ਜਿਹੜੀਆਂ ਇਹ ਮੈਂ ਸੌਂਫ ਦੀਆਂ। ਤੇ ਇਹ ਜੀ ਉਹਨੂੰ ਕੀ ਕਹੀਦਾ, ਆਪਾਂ ਪਾ ਦਿੱਤਾ ਸਾਰਾ ਕੁਛ। ਗੁੜ ਤੇ ਸੌਂਫ ਜਿਹੜੀ ਉਹ ਮੈਂ ਵੱਡੇ ਡੱਬੇ 'ਚ ਪਾ ਕੇ ਜਿਹੜੀ ਉਹ ਅਲਮਾਰੀ 'ਚ ਰੱਖੀ ਸੀਗੀ ਗਰੋਸਰੀ ਵਾਲੀ 'ਚ, ਇਹ ਥੋੜ੍ਹੀ ਜਿਹੀ ਬਚੀ ਸੀ, ਸੋ ਮੈਂ ਇਹਨੂੰ ਲਿਫਾਫੇ 'ਚ ਹੀ ਰਹਿਣ ਦਿੱਤਾ। ਜਦੋਂ ਇਹ ਖਤਮ ਹੋਊਗੀ ਫਿਰ ਆਪਾਂ ਉਹ ਵਾਲੀ ਜਿਹੜੀ ਉਹ ਯੂਜ਼ ਕਰਾਂਗੇ। ਤੇ ਇੱਧਰ ਚੁੱਲ੍ਹਾ ਬਾਲ ਕੇ ਆਪਾਂ ਉਹ ਦਲੀਆ ਰੱਖ ਦਿੱਤਾ ਰਿੱਝਣ ਵਾਸਤੇ, ਤੇ ਨਾਲ ਹੀ ਮੈਂ ਇੱਧਰ ਲਾ ਲੂੰਗੀ ਮਸ਼ੀਨ। ਮੋਟਰ ਮੈਂ ਚਲਾ ਦਿੱਤੀ ਸੀ, ਤੇ ਜਦ ਤੱਕ ਟੈਂਕੀ ਭਰਨੀ ਆ ਓਨਾ ਚਿਰ ਨੂੰ ਉਹਨੂੰ ਕੀ ਕਹੀਦਾ, ਇਹ ਮਸ਼ੀਨ ਜਿਹੜੀ ਉਹ ਤਾਜ਼ੇ ਪਾਣੀ ਨਾਲ ਭਰ ਜੂਗੀ। ਤੇ ਇਹ ਜੀ ਆਪਾਂ ਮਸ਼ੀਨ ਕਰ ਦਈਏ ਇੱਥੇ ਭਰਨ ਵਾਸਤੇ ਲਾ ਦਈਏ, ਤੇ ਜਦ ਤੱਕ ਆਪਾਂ ਕਰ ਲਾਂਗੇ ਅੰਦਰੋਂ ਬੈੱਡ ਸ਼ੀਟ ਵਗੈਰਾ ਚੇਂਜ। ਇਹ ਸਾਰੀਆਂ ਸਰਦੀਆਂ ਦੀਆਂ ਬੈੱਡ ਸ਼ੀਟਾਂ ਸਾਰੇ ਤਿੰਨੇ ਬੈੱਡਾਂ 'ਤੇ ਵਿਛੀਆਂ ਹੋਈਆਂ। ਸੋ ਅੱਜ ਇਹ ਮੈਂ ਚੱਕ ਦੂੰਗੀ ਇਹ ਵਾਲੀਆਂ ਬੈੱਡ ਸ਼ੀਟਸ, ਤੇ ਇਹਦੀ ਜਗ੍ਹਾ 'ਤੇ ਮੈਂ ਵਿਛਾਊਂਗੀ ਕਾਟਨ ਦੀਆਂ ਬੈੱਡ ਸ਼ੀਟਸ, ਕਿਉਂਕਿ ਹੁਣ ਇਹ ਚੰਗੀਆਂ ਨਹੀਂ ਲੱਗਦੀਆਂ ਸਰਦੀਆਂ ਵਾਲੀਆਂ। ਅਤੇ ਇਸ ਕਰਕੇ ਉਹਨੂੰ ਕੀ ਕਹੀਦਾ, ਅੱਜ ਮੈਂ ਇਹ ਵਾਲਾ ਕੰਮ ਕਰੂੰਗੀ ਵੀ ਸਾਰੀਆਂ ਬੈੱਡ ਸ਼ੀਟਾਂ ਇਹ ਚੱਕ ਦੂੰਗੀ। ਜਿਹੜੀਆਂ ਪਹਿਲਾਂ ਗਰਮੀਆਂ ਦੀਆਂ ਲਾਈਆਂ, ਉਹ ਮੈਂ ਧੋ ਕੇ ਰੱਖੀਆਂ ਹੋਈਆਂ, ਇਹਨਾਂ ਨੂੰ ਵੀ ਧੋ ਦੂੰਗੀ ਅੱਜ। ਅਤੇ ਇਹਨਾਂ ਨੂੰ ਧੋ ਕੇ ਅਤੇ ਫਿਰ ਜਿਹੜਾ ਉਹ ਵੈਕਿਊਮ ਵਾਲਾ ਪੋਲੀਥੀਨ ਆ, ਉਹ 'ਚ ਪਾ ਕੇ ਅਤੇ ਮੈਂ ਇਹਨਾਂ ਨੂੰ ਬੈੱਡ 'ਚ ਰੱਖ ਦੂੰਗੀ। ਫਿਰ ਇਹਨਾਂ ਨੂੰ ਅਗਲੇ ਸਿਆਲਾਂ ਵਿੱਚ ਕੱਢਾਂਗੇ। ਅਤੇ ਲਓ ਜੀ, ਆਪਾਂ ਇਹ ਵਾਲੀ ਬੈੱਡ ਸ਼ੀਟ ਚੱਕ ਦਈਏ। ਇੱਦਾਂ ਮੇਰੇ ਕਿੰਨੇ ਹੀ ਕੰਮ ਹੁੰਦੇ ਆ, ਜਿੱਦਾਂ ਮੈਂ ਆਰੇ 'ਜੇ ਲੱਗੀ ਰਹਿੰਦੀ ਹਾਂ। ਜੇ ਮੈਂ ਇੱਦਾਂ ਆਰੇ ਲੱਗੀ ਰਵਾਂ ਤਾਂ ਮੈਂ ਤਕਰੀਬਨ ਆਪਣੀ ਮੇਰੀ ਸਿਹਤ ਜਿਹੜੀ ਉਹ ਬਿਲਕੁਲ ਸਹੀ ਰਹਿੰਦੀ ਆ, ਨਾ ਮੇਰਾ ਮਾਇੰਡ ਕਿਸੇ ਪਾਸੇ ਜਾਂਦਾ, ਨਾ ਮੇਰੇ ਕੋਲ ਇੰਨਾ ਟਾਈਮ ਹੁੰਦਾ ਮੈਂ ਕਿਸੇ ਨੂੰ ਫੋਨ ਕਰਾਂ ਜਾਂ ਕੋਈ ਗੱਲਬਾਤ ਕਰਾਂ। ਕਿਉਂਕਿ ਇੱਕ ਟਾਈਮ ਉਹ ਵਾਲਾ ਵੀ ਸੀਗਾ ਜਦੋਂ ਮੇਰੀ ਸਿਹਤ ਇੰਨੀ ਖਰਾਬ ਸੀ ਅਤੇ ਬਹੁਤ ਲੋਕ ਸਾਡਾ ਸਾਥ ਛੱਡ ਗਏ ਸੀ ਮੇਰੀ ਸਿਹਤ ਕਰਕੇ, ਮੇਰੀ ਸਿਹਤ ਦੀਆਂ ਪ੍ਰੋਬਲਮਸ ਕਰਕੇ। ਕਈ ਲੋਕ ਤਾਂ ਮੇਰੇ ਲਾਗੇ ਵੀ ਨਹੀਂ ਸੀ ਆਉਂਦੇ। ਲੋਕ ਤਾਂ ਨਹੀਂ, ਲੋਕ ਵਿਚਾਰੇ ਤਾਂ ਜਿਹੜੇ ਆਪਣੇ ਨਹੀਂ ਹੁੰਦੇ ਉਹ ਤਾਂ ਸਗੋਂ ਹਾਲ ਚਾਲ ਪੁੱਛਦੇ ਸੀ। ਜਿਹੜੇ ਆਪਣੇ ਕੁਛ ਸੀਗੇ ਉਹ ਇੱਦਾਂ ਸਾਥ ਛੱਡ ਕੇ ਭੱਜੇ ਸੀ ਜਿੱਦਾਂ ਮੈਨੂੰ ਭੂਤ ਚੁੰਬੜੇ ਹੋਣ, ਕਿਉਂਕਿ ਬਹੁਤਿਆਂ ਦੀ ਸੋਚ ਇਹੋ ਹੀ ਸੀਗੀ ਵੀ ਇਹਨੂੰ ਕੁਛ ਉੱਦਾਂ ਦਾ ਹੋਇਆ ਜਾਂ ਇਹਨੂੰ ਕਿਸੇ ਨੇ ਕੁਛ ਕੀਤਾ ਜਾਂ ਇਹਨੂੰ ਕੋਈ ਉੱਦਾਂ ਦੀ ਗੱਲਬਾਤ ਆ ਜਿਹੜੀ ਇੰਨੀ ਕਮਜ਼ੋਰ ਹੋ ਗਈ ਆ ਜਾਂ ਇਹਦੀ ਬਿਮਾਰੀ ਜਿਹੜੀ ਉਹ ਸਹੀ ਨਹੀਂ ਹੋਣ ਦੀ। ਅਤੇ ਇਸ ਕਰਕੇ ਕਈ ਲੋਕ ਮੇਰੇ ਕੋਲ ਵੀ ਆਉਣੋਂ ਡਰਦੇ ਸੀ। ਅਤੇ ਅੱਜ ਬਹੁਤ ਪਰਮਾਤਮਾ ਦੀ ਮੇਰੇ 'ਤੇ ਮਿਹਰ ਆ, ਮੈਂ ਆਪਣੇ ਘਰ ਦੇ ਸਾਰੇ ਕੰਮ ਕਰਦੀ ਹਾਂ ਅਤੇ ਬਿਜ਼ੀ ਰਹਿੰਦੀ ਹਾਂ। ਅਤੇ ਵਧਾਉਣ ਨੂੰ weight ਮੈਂ ਜਿੰਨਾ ਮਰਜ਼ੀ ਆਪਣਾ ਗੇਨ ਕਰ ਸਕਦੀ ਹਾਂ, ਬਟ ਮੈਂ ਆਪ ਹੀ ਜ਼ਿਆਦਾ ਉਹ ਨਹੀਂ ਬਣਨਾ ਚਾਹੁੰਦੀ ਹੈਲਦੀ, ਤਾਂ ਜੋ ਮੈਨੂੰ ਕੱਲ੍ਹ ਨੂੰ ਪਰੇਸ਼ਾਨੀ ਹੋਵੇ। ਤਾਂ ਸੋ ਮੈਂ ਆਪਣੀ ਸਿਹਤ ਨੋਰਮਲ ਇਸ ਕਰਕੇ ਰੱਖਦੀ, ਮੈਂ ਖਾਣਾ ਪੀਣਾ ਵੀ ਬਹੁਤ ਹਿਸਾਬ ਦਾ ਖਾਂਦੀ ਹਾਂ ਅਤੇ ਜੇ ਮੈਂ ਜ਼ਿਆਦਾ ਹੀ ਖਾਣ ਪੀਣ ਲੱਗ ਜਾਵਾਂ ਤਾਂ ਮੇਰੀ ਸਿਹਤ ਜਿਹੜੀ ਉਹ ਭਾਰੀ ਹੋ ਸਕਦੀ। ਤਾਂ ਸੋ ਆਪਾਂ ਨੋਰਮਲੀ ਡਾਈਟ ਲਈਦੀ ਆ ਤਾਂ ਜੋ ਆਪਣੀ ਬਾਡੀ ਤੋਂ ਆਪਾਂ ਜਿਹੜਾ ਫਿੱਟ ਰਹੀਏ ਅਤੇ ਮੋਟੇ ਜ਼ਿਆਦਾ ਨਾ ਹੋਈਏ। ਇਸ ਕਰਕੇ ਵੀ ਮੈਂ ਕੰਮ ਜਿਹੜੇ ਆਪਣੇ ਕਰਦੀ ਰਹਿੰਦੀ ਹਾਂ। ਅਤੇ ਰੀਸੈਂਟਲੀ ਪਹਿਲਾਂ ਮੇਰਾ weight forty seven ਸੀ ਅਤੇ ਹੁਣ ਮੇਰਾ weight fifty ਕੇ ਜੀ ਹੋ ਗਿਆ। ਕਈਆਂ ਦਾ weight ਕੰਮ ਕਰਨ ਨਾਲ ਘਟਦਾ ਹੁੰਦਾ, ਪਰ ਮੈਂ ਜਦ ਦੀ ਗਾਂ ਲਿਆਂਦੀ ਆ ਅਤੇ ਮੈਂ ਗਾਂ ਦੇ ਵੀ ਕੰਮ ਕਾਰ ਕਰਦੀ ਹਾਂ ਅਤੇ ਸਗੋਂ ਦੀ ਮੇਰਾ weight gain ਹੋਇਆ ਵਾ, weight ਘਟਿਆ ਨਹੀਂ। ਸ਼ਾਇਦ ਇੱਕ ਮਨ 'ਚੋਂ ਅੰਦਰੋਂ ਸੰਤੁਸ਼ਟੀ ਆ ਜਾਂ ਇੱਕ ਮਨ 'ਚੋਂ ਕੀ ਕਹਿੰਦੇ ਹੁੰਦੇ ਆਰ ਜਿਹਾ ਬਣਿਆ ਹੋਇਆ, ਖੁਸ਼ ਰਹੀਦਾ ਵਾ, ਆਪਣਾ ਕੰਮ ਕਰੀਦਾ, ਸ਼ਾਇਦ ਤਾਂ ਕਰਕੇ ਵੀ ਮੇਰਾ weight ਜਿਹੜਾ ਉਹ ਗੇਨ ਉਹ ਹੋ ਗਿਆ। ਅਤੇ fifty three K G weight doctor ਕਹਿੰਦਾ ਸੀ ਤੁਹਾਡਾ ਨੋਰਮਲ ਆ, ਜਿਨ੍ਹਾਂ ਕੋਲ ਮੇਰਾ ਖਾਂਸੀ ਦਾ ਟਰੀਟਮੈਂਟ ਚੱਲਦਾ, ਤੁਹਾਡੀ ਏਜ ਅਤੇ ਹਾਈਟ ਦੇ ਹਿਸਾਬ ਨਾਲ ਤੁਹਾਡਾ ਫਿਫਟੀ ਥ੍ਰੀ ਕੇ ਜੀ weight ਜਿਹੜਾ ਉਹ ਹੋਣਾ ਚਾਹੀਦਾ, ਉਸ ਤੋਂ ਵੱਧ weight ਨਹੀਂ ਹੋਣਾ ਚਾਹੀਦਾ। ਤਾਂ ਸੋ ਫਿਫਟੀ ਕੇ ਜੀ weight ਆਪਣਾ ਹੋ ਗਿਆ। ਤਿੰਨ ਕਿਲੋ ਆਪਾਂ ਹੋਰ ਗੇਨ ਕਰਾਂਗੇ, ਉਸ ਤੋਂ ਜ਼ਿਆਦਾ ਨਹੀਂ ਗੇਨ ਕਰਨਾ weight। ਅਤੇ ਇੱਥੇ ਜੀ ਸੋਫਿਆਂ ਦੇ ਕਵਰ ਵੀ ਮੈਂ ਉਤਾਰ ਦੂੰਗੀ ਅਤੇ ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਧੋਊਂਗੀ। ਅਤੇ ਹੁਣ ਇੱਧਰ ਜੀ ਬਾਹਰ ਆ ਜਾਈਏ, ਬਾਹਰ ਵੀ ਆਪਾਂ ਇਹ ਵਾਲੀ ਬੈੱਡ ਸ਼ੀਟ ਕਰ ਲਈਏ ਚੇਂਜ। ਅਤੇ ਤਕਰੀਬਨ ਉਹਨੂੰ ਕੀ ਕਹੀਦਾ, ਇੱਕ ਘੰਟਾ ਸਿਰਫ ਸਵੇਰ ਨੂੰ ਮੇਰਾ ਇਹੋ ਹੀ ਕੰਮ ਹੁੰਦਾ, ਸਮਾਨ ਚੱਕਣਾ, ਇੱਧਰੋਂ ਉੱਧਰ ਕਰਨਾ, ਜਿਹੜੇ ਕੱਪੜੇ ਧੋਤੇ ਉਹਨਾਂ ਦੀਆਂ ਤਹਿਵਾਂ ਲਾ ਕੇ ਰੱਖਣਾ, ਚਿੜੀਆਂ ਨੂੰ ਬਾਜਰਾ ਪਾਉਣਾ, ਪਗੀ ਨੂੰ ਦੇਖਣਾ, ਮਸ਼ੀਨ ਲਾ ਕੇ ਕੱਪੜੇ ਧੋਣੇ, ਕੱਪੜੇ ਪਾਣੀ ਧਾਣੀ ਕੱਢਣੇ, ਮਤਲਬ ਕਈ ਕੰਮ ਹੀ ਹੁੰਦੇ ਆ ਸਵੇਰ ਨੂੰ, ਝਾੜੂ ਲਾਉਣਾ, ਪੋਚਾ ਲਾਉਣਾ, ਇਹ ਸਭ ਕਰਨ ਕੰਮ ਕਰਨ ਤੋਂ ਬਾਅਦ ਵਿੱਚ ਬਾਕੀ ਜਿਹੜੇ ਹੋਰ ਕੰਮ ਹੁੰਦੇ ਆ ਕਿਚਨ ਵਗੈਰਾ ਦੇ ਉਹ ਕਰੀਦੇ ਆ। ਬਸ ਇੰਨਾ ਮੈਨੂੰ ਬਹੁਤ ਆਸਰਾ ਕਿ ਮਨੀ ਦੀ ਦਾਦੀ ਇਹ ਵਾਲੇ ਕੰਮ ਕਰਦਿਆਂ ਕਰਦਿਆਂ, ਮਤਲਬ ਕਿ ਮੇਰੀ ਸਾਸੂ ਮਾਂ ਮੇਰੇ ਇਹ ਵਾਲੇ ਕੰਮ ਕਰਦਿਆਂ ਕਰਦਿਆਂ ਉਹ ਰੋਟੀ ਆਟਾ ਗੁੰਨ ਕੇ ਰੋਟੀ ਜਿਹੜੀ ਉਹ ਰਸੋਈ 'ਚ ਪਕਾ ਦਿੰਦੇ ਹੁੰਦੇ ਆ। ਅਤੇ ਜਦ ਨੂੰ ਆਪਾਂ ਕੱਪੜੇ ਧੋ ਲਈਦੇ ਆ ਅਤੇ ਝਾੜੂ ਲਾ ਕੇ ਪੋਚਾ ਲਾ ਲਈਦੇ ਆ ਲਾ ਲਈਦਾ ਅਤੇ ਭਾਂਡੇ ਵਗੈਰਾ ਜਦੋਂ ਸਾਰੇ ਰੋਟੀ ਖਾ ਲੈਂਦੇ ਆ ਤਾਂ ਫਿਰ ਮਾਂਜ ਲਈਦੇ ਆ। ਅਤੇ ਇੱਥੇ ਜੀ ਉਹਨੂੰ ਕੀ ਕਹੀਦਾ, ਇਹ ਵਾਲੀ ਵੀ ਬੈੱਡ ਸ਼ੀਟ ਆਪਾਂ ਕਰ ਲਈ ਆ ਚੇਂਜ, ਇੱਥੇ ਵੀ ਵਿਛਾ ਦਿੱਤੀ ਆਪਾਂ ਗਰਮੀਆਂ ਵਾਲੀ ਬੈੱਡ ਸ਼ੀਟ, ਅਤੇ ਇੱਥੇ ਵੀ ਸਰਦੀਆਂ ਵਾਲੀ ਸੀਗੀ ਪਹਿਲਾਂ, ਅਤੇ ਸਾਰੀਆਂ ਬੈੱਡ ਸ਼ੀਟਾਂ ਜੀ ਅੱਜ ਲਾ ਦਿੱਤੀਆਂ। ਮੈਂ ਤਾਂ ਮਨਵੀਰ ਜਦੋਂ ਹਵੇਲੀ ਵੀ ਹੋਈਏ, ਇਕੱਲੇ ਗੱਲਾਂ ਕਰਦੇ ਹੋਈਏ, ਅਸੀਂ ਗੱਲਾਂ ਕਰਦੇ ਹੁੰਦੇ ਹਾਂ। ਮਨੀ ਕਹਿੰਦਾ, ਮੰਮਾ ਮੈਨੂੰ ਵੀ ਯਾਦ ਆ ਵੀ ਕਿੰਨੇ ਜਾਣੇ ਤੁਹਾਡੇ ਕੋਲੋਂ ਇੱਦਾਂ ਲੰਘ ਜਾਂਦੇ ਹੁੰਦੇ ਸੀਗੇ ਵੀ ਜਿੱਦਾਂ ਤੁਹਾਨੂੰ ਜਾਣਦੇ ਹੀ ਨਹੀਂ, ਜਦ ਕਿ ਉਹ ਲੋਕਾਂ ਨਾਲ ਰਿਸ਼ਤੇ ਸਾਡੇ ਬਹੁਤ ਲਾਗੇ ਦੇ ਸੀਗੇ, ਪਰ ਮੇਰੇ ਹਾਲਾਤ ਦੇਖ ਕੇ ਮੇਰੇ ਕੋਲੋਂ ਇੱਦਾਂ ਲੰਘ ਜਾਂਦੇ ਹੁੰਦੇ ਸੀਗੇ ਜਿੱਦਾਂ ਅਸੀਂ ਇਹਨਾਂ ਨੂੰ ਜਾਣਦੇ ਹੀ ਨਹੀਂ, ਵੀ ਇਹ ਕੋਈ ਓਪਰੇ ਲੋਕ ਆ, ਸਾਡਾ ਇਹਨਾਂ ਨਾਲ ਕੋਈ ਵਾਸਤਾ ਹੀ ਨਹੀਂ। ਸਗੋਂ ਜਿਹੜੇ ਓਪਰੇ ਲੋਕ ਸੀ, ਸਾਡੇ ਪਿੰਡ ਦੇ ਵੀ ਬਹੁਤ ਸਾਰੇ ਇੱਦਾਂ ਦੇ ਲੋਕ ਸੀਗੇ ਜਿਨ੍ਹਾਂ ਨੇ ਮੇਰਾ ਹਾਲ ਚਾਲ ਪੁੱਛਦੇ ਰਹਿੰਦੇ ਸੀ, ਜਿਨ੍ਹਾਂ ਨੇ ਮੇਰੇ ਲਈ ਅਰਦਾਸਾਂ ਕੀਤੀਆਂ ਅਤੇ ਅੱਜ ਮੈਂ ਤੰਦਰੁਸਤ ਹਾਂ। ਅਤੇ ਪਰ ਜਿਹੜੇ ਕਈ ਆਪਣੇ ਸੀ, ਸਾਰੇ ਨਹੀਂ ਕਈ, ਅਤੇ ਉਹ ਸਾਥ ਛੱਡ ਕੇ ਇੱਦਾਂ ਭੱਜੇ ਸੀਗੇ ਵੀ ਜਿੱਦਾਂ ਇਹਦੇ ਭੂਤ ਚੜ੍ਹੇ, ਜਿੱਦਾਂ ਸਾਰੇ ਕਿਤੇ ਸਾਨੂੰ ਨਾ ਚੁੰਬੜ ਜਾਣ। ਅਤੇ ਸੋ ਹੁਣ ਮੈਂ ਵੀ ਉਹਨਾਂ ਲੋਕਾਂ ਨੂੰ ਮਿਲਣਾ ਨਹੀਂ ਚਾਹੁੰਦੀ, ਨਾ ਹੀ ਮੈਂ ਜ਼ਿਆਦਾ ਉਹਨਾਂ ਨੂੰ ਮੂੰਹ ਲਾਉਂਦੀ ਹਾਂ, ਨਾ ਹੀ ਮੈਂ ਉਹਨਾਂ ਦੇ ਆਉਂਦੀ ਜਾਂਦੀ ਹਾਂ, ਕਿਉਂਕਿ ਜੇ ਉਹਨਾਂ ਨੂੰ ਵਹਿਮ ਭਰਮ ਸੀ ਤਾਂ ਹੁਣ ਮੈਨੂੰ ਵੀ ਬਹੁਤ ਇਸ ਗੱਲ ਦਾ ਹੁੰਦਾ ਵੀ ਹੋ ਸਕਦਾ ਉਹ ਇੱਦਾਂ ਦੀਆਂ ਥਾਵਾਂ 'ਤੇ ਜਾਂਦੇ ਹੋਣ, ਉਹਨਾਂ ਨੂੰ ਕੋਈ ਇੱਦਾਂ ਦੀਆਂ ਗੱਲਾਂ ਦੱਸਦਾ ਹੁੰਦਾ ਤਾਂ ਜੋ ਜਿਹੜਾ ਉਹ ਮੇਰੇ ਲਾਗੇ ਨਹੀਂ ਸੀ ਲੱਗਦੇ। ਅਤੇ ਸੋ ਵਹਿਮ ਭਰਮ ਮੈਂ ਕਰਦੀ ਨਹੀਂ, ਬਟ ਮੈਂ ਖੁਦ ਹੀ ਹੁਣ ਇੱਦਾਂ ਦੇ ਵਹਿਮੀ ਲੋਕਾਂ ਤੋਂ ਜਿਹੜਾ ਉਹ ਸੌ ਮੀਲ ਦੂਰ ਰਹਿਣਾ ਚਾਹੁੰਦੀ ਹਾਂ। ਅਤੇ ਜਿਹੜੇ ਚੰਗੇ ਸੀ, ਬਥੇਰੇ ਚੰਗੇ ਸੀਗੇ, ਜ਼ਿਆਦਾਤਰ ਤਾਂ ਪਰਾਏ ਲੋਕਾਂ ਨੇ ਮੇਰਾ ਸਾਥ ਦਿੱਤਾ ਅਤੇ ਉਹਨਾਂ ਦਾ ਦੇਣ ਮੈਂ ਕਦੀ ਨਹੀਂ ਦੇ ਸਕਦੀ। ਅਤੇ ਇਹ ਉਹਨੂੰ ਕੀ ਕਹੀਦਾ, ਸਾਡੇ ਮੇਰੇ ਪੇਕਿਆਂ ਤੋਂ ਹੀ ਬਹੁਤ ਕਲੋਜ਼ ਆ ਮੇਰੇ ਦੀਦੀ, ਨੀਟੂ ਦੀਦੀ। ਉਹਨਾਂ ਨੇ ਤਾਂ ਮੇਰੀ ਇੰਨੀ ਕੇਅਰ ਕੀਤੀ ਸੀਗੀ, ਦੇਖ ਲਓ ਕੋਈ ਮੇਰੀ ਉਹਨਾਂ ਰਿਸ਼ਤੇਦਾਰੀ ਵੀ ਨਹੀਂ ਸੀ। ਜਿਹੜੀ ਚੀਜ਼ ਮੈਨੂੰ ਡਾਕਟਰ ਨੇ ਖਾਣ ਨੂੰ ਕਹਿਣਾ, ਜਦੋਂ ਮੈਂ ਉੱਥੇ ਹੁੰਦੀ ਸੀ ਪੇਕਿਆਂ ਦੇ, ਅਸੀਂ ਦਵਾਈ ਲੈਣ ਗਏ ਜਾਂ ਮੰਮੀ ਵੀ ਸਾਡੇ ਨਾਲ ਗਏ, ਘਰੇ ਕੋਈ ਨਾ ਹੋਣਾ ਤਾਂ ਉਹ ਦੀਦੀ ਨੇ ਮੈਨੂੰ ਉਹੀ ਚੀਜ਼ ਬਣਾ ਕੇ ਮੇਰੇ ਲਈ ਰੱਖੀ ਹੋਣੀ ਅਤੇ ਆਉਂਦੇ ਹੋਏ ਅਸੀਂ ਉਹ ਸਬਜ਼ੀ, ਰੋਟੀ ਸਾਰਾ ਕੁਝ ਦੀਦੀ ਕੋਲੋਂ ਫੜ ਕੇ ਫੇਰ ਲੈ ਕੇ ਆਈਦਾ ਸੀ ਘਰ। ਅਤੇ ਉਸੇ ਭਾਅ ਜੀ ਦੀ ਮਿਹਰਬਾਨੀ ਸੀਗੀ ਵੀ ਉਹਨਾਂ ਨੇ ਡਾਕਟਰ ਨਾਲ ਵੀ ਚੰਗੇ ਨਾਲ ਸਾਨੂੰ ਮਿਲਾਇਆ ਅਤੇ ਮੇਰੇ ਟੈਸਟ ਹੋਏ ਅਤੇ ਮੇਰੀ ਜਿਹੜੀ ਸਹੀ ਪ੍ਰੋਬਲਮ ਸੀਗੀ ਉਹ ਪਤਾ ਲੱਗੀ। ਅਲਸਰੇਟਿਵ ਕੋਲਾਈਟਿਸ ਅਤੇ ਆਈ ਬੀ ਐਸ ਡੀ ਦਾ ਤਾਂ ਪਤਾ ਸੀ, ਬਟ ਜਿਹੜੀ ਆਂਤੜੀਆਂ ਦੀ ਟੀ ਬੀ ਹੋ ਗਈ ਸੀ, ਇਹਦਾ ਨਹੀਂ ਸੀ ਪਤਾ ਲੱਗ ਰਿਹਾ। ਫਿਰ ਉਹ ਡਾਕਟਰ ਨੇ ਮਤਲਬ ਕਿ ਮੇਰੀ ਕਲੋਨੋਸਕੋਪੀ ਕੀਤੀ ਸੀ ਤਾਂ ਫਿਰ ਉਹਨਾਂ ਨੇ ਦੱਸਿਆ ਸੀਗਾ ਵੀ ਇਹਨੂੰ ਨਾਲ ਅੰਤੜੀਆਂ ਦੀ ਟੀ ਬੀ ਹੋ ਗਈ ਹੈ, ਜਿਹਦਾ ਕਰਕੇ ਇਹ ਬਹੁਤ ਕਮਜ਼ੋਰ ਹੋ ਗਈ ਤਾਂ ਖੂਨ ਵੀ ਵਿੱਚ ਦੋ ਗ੍ਰਾਮ ਜਿਹੜਾ ਉਹ ਰਹਿ ਗਿਆ ਸੀ ਅਤੇ ਮੇਰੀਆਂ ਲੈਗਜ਼ ਵੀ ਪੈਰਾਲਾਈਜ਼ਡ ਹੋ ਗਈਆਂ ਸੀ। ਪਰ ਫਿਰ ਮੈਂ ਬਹੁਤ will power ਰੱਖੀ ਸੀ। ਸਭ ਤੋਂ ਜ਼ਿਆਦਾ ਮੈਂ will power ਇਸ ਕਰਕੇ ਰੱਖੀ ਸੀ ਵੀ ਮੇਰੇ 'ਤੇ ਇੰਨਾ ਕੁ ਬਿਮਾਰ ਹੋਣ ਅਤੇ ਇੰਨੀ ਬਿਮਾਰੀ ਦੇ ਵਿੱਚ ਵੀ ਆਪਦੇ ਲੋਕ ਮੇਰਾ ਸਾਥ ਛੱਡ ਗਏ ਆ। ਜੇ ਮੈਨੂੰ ਕੁਛ ਹੋ ਗਿਆ ਤਾਂ ਮੇਰੇ ਬੱਚੇ ਦਾ ਕੀ ਹੋਊਗਾ, ਇਹਨੂੰ ਕੌਣ ਦੇਖੂਗਾ ਜਾਂ ਮੇਰੇ ਹਸਬੈਂਡ ਦਾ ਕੀ ਬਣੂਗਾ, ਇਹਨਾਂ ਦੀ ਰੋਟੀ, ਇਹਨਾਂ ਦਾ ਤਾਂ ਜੀਣਾ ਬਹੁਤ ਮੁਸ਼ਕਿਲ ਹੋ ਜਾਊਗਾ। ਅਤੇ ਮੇਰੇ ਹਸਬੈਂਡ ਕਹਿੰਦੇ ਹੁੰਦੇ ਸੀ, ਤੈਨੂੰ ਕੁਛ ਹੋ ਵੀ ਗਿਆ, ਇਹ ਨਾ ਸੋਚੀਂ ਮੈਂ ਹੋਰ ਮੈਰਿਜ ਕਰਾ ਲੂੰਗਾ ਜਾਂ ਮੈਂ ਆਪਣਾ ਨਵਾਂ ਘਰ ਵਸਾ ਲੂੰਗਾ। ਕਹਿੰਦੇ ਨਹੀਂ, ਉਹ ਹਮੇਸ਼ਾ ਰੱਬ ਮੂਹਰੇ ਅਰਦਾਸ ਕਰਦੇ ਹੁੰਦੇ ਸੀ, ਸੁਖਮਨੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ ਮੇਰੇ ਕੋਲ ਅਤੇ ਹਮੇਸ਼ਾ ਪਾਠ ਕਰਕੇ ਇਹੀ ਅਰਦਾਸ ਕਰਦੇ ਹੁੰਦੇ ਸੀ ਕਿ ਮੇਰੇ ਜੀਵਨ ਸਾਥੀ ਨੂੰ ਪਰਮਾਤਮਾ ਤੰਦਰੁਸਤੀ ਦੇ, ਇਹਦਾ ਰੋਗ ਕੱਟ ਅਤੇ ਜਲਦੀ ਠੀਕ ਹੋ ਜਾਵੇ। ਅਤੇ ਉਹਨਾਂ ਦੀਆਂ ਅਰਦਾਸਾਂ ਅਤੇ ਉਹਨਾਂ ਦੀ ਕੇਅਰ ਹੀ ਆ ਮੇਰੇ ਹਸਬੈਂਡ ਦੀ, ਜਿਹੜਾ ਅੱਜ ਮੈਂ ਠੀਕ ਠਾਕ ਅਤੇ ਤੰਦਰੁਸਤ ਆ। ਅਤੇ ਬਸ ਇੱਦਾਂ ਹੀ ਕਈ ਵਾਰੀ ਮਾੜਾ ਸਮਾਂ ਜਿਹੜਾ ਉਹ ਇਨਸਾਨ ਨੂੰ ਯਾਦ ਆ ਜਾਂਦਾ। ਤਾਂ ਮੇਰਾ ਮੰਨਣਾ ਮਾੜਾ ਸਮਾਂ ਜਿਹੜਾ ਇਨਸਾਨ ਨੂੰ ਉਹ ਭੁੱਲਣਾ ਵੀ ਨਹੀਂ ਚਾਹੀਦਾ, ਚਾਹੇ ਰੋਗ ਆਇਆ ਹੋਵੇ ਉਹ ਵੀ ਨਹੀਂ ਭੁੱਲਣਾ ਚਾਹੀਦਾ ਅਤੇ ਚਾਹੇ ਆਪਾਂ ਨੇ ਗਰੀਬੀ ਆਈ ਹੋਵੇ ਉਹ ਵੀ ਨਹੀਂ ਭੁੱਲਣੀ ਚਾਹੀਦੀ। ਜਿੰਨਾ ਇਨਸਾਨ ਇਹਨਾਂ ਚੀਜ਼ਾਂ ਨੂੰ ਯਾਦ ਰੱਖਦਾ ਅਤੇ ਉਹ ਨੀਵਾਂ ਹੋ ਕੇ ਰਹਿੰਦਾ, ਪਰਮਾਤਮਾ ਤੋਂ ਵੀ ਡਰਦਾ। ਅਤੇ ਜਦੋਂ ਇਨਸਾਨ ਇਹ ਚੀਜ਼ਾਂ ਜਿਹੜੀਆਂ ਮਾੜਾ ਸਮਾਂ ਵੀ ਭੁੱਲ ਜਾਂਦਾ, ਗਰੀਬੀ ਵੀ ਭੁੱਲ ਜਾਂਦਾ ਅਤੇ ਉਹ ਰੱਬ ਨੂੰ ਵੀ ਉਹਨੂੰ ਕੀ ਕਹੀਦਾ ਭੁੱਲ ਜਾਂਦਾ ਅਤੇ ਉਹਨੂੰ ਰੱਬ ਵੀ ਜਿਹੜਾ ਉਹ ਯਾਦ ਨਹੀਂ ਰਹਿੰਦਾ। ਅਤੇ ਇਸ ਕਰਕੇ ਮੈਂ ਆਪਣਾ ਨਾ ਮਾੜਾ ਸਮਾਂ ਭੁੱਲੀ ਹਾਂ ਅਤੇ ਨਾ ਹੀ ਮੈਂ ਭੁੱਲੀ ਹਾਂ ਵੀ ਮਾੜੇ ਸਮੇਂ ਕੌਣ ਮੇਰੇ ਕੰਮ ਆਇਆ ਅਤੇ ਕੌਣ ਨਹੀਂ। ਅਤੇ ਇਸ ਲਈ ਹੁਣ ਮੈਂ ਵੀ ਇੱਦਾਂ ਦੇ ਲੋਕਾਂ ਤੋਂ ਦੂਰ ਹੀ ਰਹਿੰਦੀ ਹਾਂ। ਅਤੇ ਮਾੜਾ ਸਮਾਂ ਸੱਚੀ ਕਦੀ ਨਹੀਂ ਭੁੱਲਣਾ ਚਾਹੀਦਾ, ਯਾਦ ਰੱਖਣਾ ਚਾਹੀਦਾ ਅਤੇ ਆਪਣੇ ਬੇਗਾਨਿਆਂ ਦੀ ਉਸ ਟਾਈਮ ਜਿਹੜੀ ਪਰਖ ਹੋਈ ਆ ਨਾ, ਉਹ ਵੀ ਯਾਦ ਰੱਖਣੀ ਚਾਹੀਦੀ ਆ, ਭੁੱਲਣੀ ਨਹੀਂ ਚਾਹੀਦੀ। ਤਾਂ ਮੈਨੂੰ ਤਾਂ ਯਾਦ ਹੈ ਕਿਹਨੇ ਕਿਹਨੇ ਮੇਰੇ ਹਸਬੈਂਡ ਨੂੰ ਕੀ ਕੀ ਪੈਸਿਆਂ ਨੂੰ ਲੈ ਕੇ ਜਾਂ ਮੇਰੀ ਬਿਮਾਰੀ ਨੂੰ ਲੈ ਕੇ ਕਿਹਨੇ ਕਿਹਨੇ ਕੀ ਕੀ ਜਵਾਬ ਦਿੱਤਾ ਸੀ ਅਤੇ ਕਿਹਨੇ ਕਿਹਨੇ ਮੇਰੇ ਹਸਬੈਂਡ ਨੂੰ ਉਸ ਟਾਈਮ 'ਤੇ, ਚਲੋ ਮੈਂ ਤਾਂ ਮੰਜੇ 'ਤੇ ਸੀ, ਮੈਨੂੰ ਤਾਂ ਕੁਛ ਪਤਾ ਹੀ ਨਹੀਂ ਸੀ, ਪਰ ਉਹ ਜਦੋਂ ਮੈਂ ਉਹਨਾਂ ਨੂੰ ਦੇਖਦੀ ਹੁੰਦੀ ਸੀ ਜਾਂ ਉਹ ਰੋਂਦੇ ਹੁੰਦੇ ਸੀ ਜਾਂ ਕੁਛ ਵੀ, ਜਦੋਂ ਉਹ ਟਾਈਮ ਯਾਦ ਆ ਜਾਂਦਾ ਤਾਂ ਮੈਨੂੰ ਜਿਨ੍ਹਾਂ ਨੇ ਇੰਨਾ ਦਿਲ ਦੁਖਾਇਆ ਉਹਨਾਂ ਦਾ ਮੈਨੂੰ ਉਹ ਲੋਕ ਬਿਲਕੁਲ ਵੀ ਚੰਗੇ ਨਹੀਂ ਲੱਗਦੇ।
ਵੀ ਉਹਨਾਂ ਨੂੰ ਹੌਸਲਾ ਤਾਂ ਕੀ ਦੇਣਾ ਸੀ, ਸਗੋਂ ਦੀ ਹੋਰ ਕਈ ਗੱਲਾਂ ਜਿਹੜੀਆਂ ਉਹ ਕੀਤੀਆਂ ਸੀ। ਕਿ ਇੱਕ ਨੇ ਤਾਂ ਇਹ ਤੱਕ ਵੀ ਕਹਿ ਦਿੱਤਾ ਸੀਗਾ ਕਿ ਹੋ ਸਕਦਾ ਤੈਨੂੰ ਇਹ ਵਿਆਹ ਤੋਂ ਪਹਿਲਾਂ ਹੀ ਰੋਗ ਹੋਵੇ, ਤੁਸੀਂ ਨਾ ਦੱਸਿਆ ਹੋਵੇ। ਮਤਲਬ ਕਿ ਇੱਦਾਂ ਦੇ ਆ ਰਿਸ਼ਤੇਦਾਰਾਂ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਵਿਆਹ ਤੋਂ ਪਹਿਲਾਂ ਰੋਗ ਸੀ ਤਾਂ ਇੰਨਾ ਟਾਈਮ ਇੱਕ ਬੱਚੇ ਨੂੰ ਮੈਂ ਜਨਮ ਦਿੱਤਾ ਅਤੇ ਉਹ ਮੇਰਾ ਟਾਈਮ ਜਿਹੜਾ ਇੰਨਾ ਸਹੀ ਜਿਹੜਾ ਉਹ ਕਿੱਦਾਂ ਲੰਘ ਗਿਆ। ਮਤਲਬ ਕਿ ਇੱਦਾਂ ਦੀ ਸੋਚ ਆ ਲੋਕਾਂ ਦੀ। ਅਤੇ ਇੱਥੇ ਜੀ ਆਪਾਂ ਚਿੜੀਆਂ ਨੂੰ ਪਾ ਲਾਂਗੇ ਚੋਗਾ। ਇੱਦਾਂ ਦੀਆਂ ਗੱਲਾਂ ਮੈਂ ਤਾਂ ਸੁਣਾਉਂਦੀ ਰਹਿੰਦੀ ਹੁੰਦੀ ਹਾਂ, ਜਿੱਦਾਂ ਮੈਂ ਕੰਮ ਵੀ ਕਰਦੀ ਹਾਂ ਤਾਂ ਆਪਣੀ ਜੋ ਮੇਰੀ ਹੱਡ ਬੀਤੀ ਆ, ਜੋ ਮੇਰੇ ਨਾਲ ਹੋਇਆ, ਉਹ ਮੈਂ ਸੁਣਾਉਂਦੀ ਰਹਿੰਦੀ ਹਾਂ। ਅਤੇ ਸੱਚੀ ਮੇਰਾ ਹੁਣ ਮਨ ਨਹੀਂ ਕਰਦਾ ਇੱਦਾਂ ਦੇ ਲੋਕਾਂ ਨੂੰ ਮੂੰਹ ਲਾਉਣ ਨੂੰ ਵੀ। ਮੈਂ ਖੁਸ਼ ਹਾਂ ਆਪਣੀ ਜ਼ਿੰਦਗੀ 'ਚ। ਮੈਂ ਵਲੋਗ ਬਣਾਉਂਦੀ ਹਾਂ, ਚੰਗੇ ਵਲੋਗ ਬਣਾਉਂਦੀ ਹਾਂ, ਆਪਣੇ ਕੰਮ ਕਾਰ ਦੇ ਬਣਾਉਂਦੀ ਹਾਂ, ਕੋਈ ਉੱਦਾਂ ਦੇ ਵਲੋਗ ਨਹੀਂ ਬਣਾਉਂਦੀ ਜਿਨ੍ਹਾਂ ਨੂੰ ਕਹਿ ਦਿਓ ਉਹ ਹੁੱਲੜਬਾਜੀ ਜੀ, ਉਹ ਫੁਕਰਪੁਣਾ ਜਿਹਾ ਜਾਂ ਨੱਚਦੇ ਟੱਪਦੇ। ਮੈਂ ਇੱਦਾਂ ਦੇ ਬਣਾਉਣਾ ਵੀ ਨਹੀਂ ਚਾਹੁੰਦੀ। ਮੈਂ ਇੱਕ ਚੰਗੀ ਵਲੋਗਰ ਬਣਨਾ ਚਾਹੁੰਦੀ ਹਾਂ ਜਿਹਦੇ ਤੋਂ ਹੋਰਾਂ ਨੂੰ ਵੀ ਸਿੱਖਿਆ ਮਿਲੇ ਕਿ ਆਪਣੇ ਰੋਗ ਦੇ ਵਿੱਚ ਕਦੀ ਕਿਸੇ ਬਾਬੇ ਕੋਲ ਨਾ ਭੱਜੋ ਅਤੇ ਆਪਣੀ ਹਿੰਮਤ ਰੱਖੋ, ਪਰਮਾਤਮਾ 'ਤੇ ਯਕੀਨ ਰੱਖੋ, ਸਹੀ ਆਪਣੀ ਡਾਈਟ ਪਰਹੇਜ਼ ਕਰੋ ਤਾਂ ਇਨਸਾਨ ਠੀਕ ਹੋ ਸਕਦਾ। ਜਿੰਨਾ ਇਹ ਬਾਬਿਆਂ ਬੂਬਿਆਂ ਦੇ ਮਗਰ ਭੱਜੇ ਫਿਰੋਂਗੇ ਤਾਂ ਤੁਹਾਡਾ ਪੈਸਾ ਵੀ ਬਰਬਾਦ ਹੋਣਾ ਅਤੇ ਤੁਹਾਡੀ ਸਿਹਤ ਵੀ ਜਿਹੜੀ ਉਹ ਵੀ ਬਰਬਾਦ ਹੋਣੀ। ਅਤੇ ਇੱਕ ਮੈਂ ਵਲੋਗ ਤਾਂ ਵੀ ਬਣਾਉਂਦੀ ਹਾਂ ਤਾਂ ਜੋ ਮੇਰਾ ਬੇਟਾ ਇੱਧਰ ਹੀ ਕੰਮ ਖੋਲ੍ਹੇ, ਇੱਧਰ ਹੀ ਸੈੱਟ ਹੋਵੇ। ਮੇਰਾ ਇਹ ਵੀ ਏਮ ਆ ਕਿ ਮੈਂ ਆਪਣੇ ਬੱਚੇ ਨੂੰ ਫੋਰਨ ਨਹੀਂ ਜਾਣ ਦੇਣਾ, ਮੈਂ ਇੱਥੇ ਹੀ ਉਹਨੂੰ ਚੰਗੇ ਪਾਸੇ ਲਾਉਣਾ, ਵਧੀਆ ਉਹ ਡੇਅਰੀ ਫਾਰਮ ਦਾ ਆਪਣਾ ਕੰਮ ਖੋਲ੍ਹੇ ਅਤੇ ਇੱਥੇ ਹੀ ਸੈੱਟ ਹੋਵੇ। ਅਤੇ ਬਹੁਤ ਸਾਰੇ ਮਤਲਬ ਕਿ ਅਲਸਰੇਟਿਵ ਕੋਲਾਈਟਿਸ ਵਾਲੇ ਵੀ ਪੇਸ਼ੈਂਟ ਮੇਰੇ ਵਲੋਗ ਦੇਖਦੇ ਆ, ਸ਼ਾਇਦ ਉਹਨਾਂ ਨੂੰ ਮੇਰੇ ਵੱਲ ਦੇਖ ਕੇ ਹੌਸਲਾ ਮਿਲੇ, ਜੇ ਮੈਂ ਸਹੀ ਹੋ ਸਕਦੀ ਹਾਂ, ਇੰਨੀਆਂ ਬਿਮਾਰੀਆਂ ਮੈਨੂੰ ਲੱਗੀਆਂ ਸੀ, ਜੇ ਮੈਂ ਸਹੀ ਹੋ ਸਕਦੀ ਹਾਂ ਤਾਂ ਉਹ ਲੋਕ ਵੀ ਸਹੀ ਹੋ ਸਕਦੇ ਆ। ਬਸ will power ਰੱਖੋ ਅਤੇ ਹੌਸਲਾ ਰੱਖੋ, ਨੈਗੇਟਿਵਿਟੀ ਤੋਂ ਦੂਰ ਰਹੋ, ਕੋਈ ਦਿਲ 'ਤੇ ਗੱਲ ਨਾ ਲਾਓ, ਇੱਦਾਂ ਦੇ ਲੋਕਾਂ ਨੂੰ ਉੱਦਾਂ ਹੀ ਛੱਡ ਦਿਓ ਜਿਨ੍ਹਾਂ ਕਰਕੇ ਤੁਹਾਨੂੰ ਪ੍ਰੋਬਲਮ ਹੋਣ ਡਈ ਆ। ਅਤੇ ਇੱਦਾਂ ਹੀ ਮੈਂ ਕੀਤਾ, ਮੈਂ ਬਹੁਤ ਰਿਸ਼ਤੇ ਮੇਰੇ ਜਿਹੜੇ ਉਹ ਛੁੱਟ ਚੁੱਕੇ ਆ, ਪਰ ਮੈਂ ਆਪਣੀ ਜ਼ਿੰਦਗੀ 'ਚ ਖੁਸ਼ ਹਾਂ ਅਤੇ ਮੈਂ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੁੰਦੀ। ਅਤੇ ਚਲੋ ਜੀ, ਇਹਦੇ ਨਾਲ ਹੀ ਆਪਾਂ ਕਰਦੇ ਹਾਂ ਅੱਜ ਦੇ ਵਲੋਗ the and. ਜਿਨ੍ਹਾਂ ਜਿਨ੍ਹਾਂ ਨੂੰ ਮੇਰੇ ਘਰੇਲੂ ਵਲੋਗ ਵਧੀਆ ਲੱਗਦੇ ਆ, ਪਲੀਜ਼ ਸਪੋਰਟ ਕਰ ਦਿਓ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।